ਇਤਿਹਾਸ ਨੇ ਹਮੇਸ਼ਾ ਮਰਦਾਂ ਦੀਆਂ ਕਹਾਣੀਆਂ ਲਿਖੀਆਂ, ਪਰ ਜਦੋਂ Guru Gobind Singh Ji ਆਏ, ਇਤਿਹਾਸ ਨੇ ਔਰਤ ਦੀ ਆਵਾਜ਼ ਵੀ ਸੁਣੀ। ਉਹ ਸਮਾਂ ਸੀ ਜਦੋਂ ਔਰਤ ਨੂੰ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਕੀਤਾ ਗਿਆ ਸੀ, ਪਰ ਗੁਰੂ ਸਾਹਿਬ ਨੇ ਆਖਿਆ, ਨਾਰੀ ਵੀ ਸ਼ਕਤੀ ਹੈ। ਉਹ ਕੇਵਲ ਮਾਂ, ਧੀ ਜਾਂ ਪਤਨੀ ਨਹੀਂ, ਉਹ ਵੀ ਖਾਲਸਾ ਹੈ, ਉਹ ਵੀ ਤਲਵਾਰ ਚੁੱਕ ਸਕਦੀ ਹੈ, ਧਰਮ ਲਈ ਲੜ ਸਕਦੀ ਹੈ। Guru Gobind Singh Ji ਨੇ ਔਰਤ ਨੂੰ ਨਾ ਸਿਰਫ ਮਾਣ ਦਿੱਤਾ, ਸਗੋਂ ਮੈਦਾਨ-ਏ-ਜੰਗ ਵਿੱਚ ਖੜ੍ਹਾ ਕੀਤਾ। ਮਾਈ ਭਾਗੋ ਵਰਗੀ ਸ਼ੇਰਦਿਲ ਔਰਤਾਂ ਦੀ ਤਰਬੀਅਤ ਕੀਤੀ, ਜੋ ਮਰਦਾਂ ਦੀ ਪੰਗਤ ਵਿੱਚੋਂ ਅੱਗੇ ਨਿਕਲ ਗਈ। ਉਹ ਗੁਰੂ ਸੀ ਜੋ ਕਹਿੰਦਾ ਸੀ, ਜੋ ਔਰਤ ਦੀ ਇੱਜ਼ਤ ਨਹੀਂ ਕਰਦਾ, ਉਹ ਮੇਰਾ ਸਿੱਖ ਨਹੀਂ ਹੋ ਸਕਦਾ। ਜਦੋਂ ਜਗਤ ਪਿਤਾ ਖੁਦ ਕਹਿ ਦੇਵੇ ਕਿ ਔਰਤ ਤਕਦੀਰ ਲਿਖ ਸਕਦੀ ਹੈ, ਤਾਂ ਫਿਰ ਉਸ ਦੇ ਹੱਕ ਕੌਣ ਛੀਨ ਸਕਦਾ ਹੈ? ਸਾਡੇ ਸਮਾਜ ਨੇ ਅੱਜ ਵੀ ਔਰਤ ਨੂੰ ਕਈ ਵਾਰ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਖਾਲਸੇ ਦੀ ਰਚਨਾ ਕਰਨ ਵਾਲਾ ਗੁਰੂ ਸਿੱਖਾਂ ਨੂੰ ਯਾਦ ਕਰਵਾਉਂਦਾ ਹੈ, ਨਾਰੀ ਦੀ ਅੱਗੇ ਅਗਵਾਈ ਕਰ, ਉਸ ਨੂੰ ਹੌਸਲਾ ਦੇ, ਕਿਉਂਕਿ ਉਹ ਨਿਰਭਉ ਤੇ ਨਿਰਵੈਰ ਦੀ ਮੂਰਤ ਹੈ। Guru Gobind Singh Ji ਨੇ ਔਰਤ ਨੂੰ ਸਿਰਫ ਹੱਕ ਹੀ ਨਹੀਂ ਦਿੱਤੇ, ਉਸ ਨੂੰ ਸਵੈ ਗੌਰਵ, ਆਤਮ ਵਿਸ਼ਵਾਸ ਤੇ ਸ਼ਕਤੀ ਦੇ ਨਵੇਂ ਅਰਥ ਦੱਸੇ। ਅਸਲ ਵਿੱਚ Guru Gobind Singh Ji ਔਰਤਾਂ ਦੀ ਆਜ਼ਾਦੀ ਦੇ ਪਹਿਲੇ ਸਿਪਾਹੀ ਸਨ।